ਜੇ ਸਿਆਣੀ ਸਰਕਾਰ ਹੁੰਦੀ, ਕਿਉਂਕਿ ਆ ਸਰਕਾਰ ਨੇ ਜੋ ਕਦਮ ਚੁੱਕਣੇ ਚਾਹੀਦੇ ਸੀ ਨਹੀਂ ਚੁੱਕੇ। ਤੁਸੀਂ ਹੈਰਾਨ ਰਹਿ ਜਾਓਗੇ, ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਡਿਪਟੀ ਹੁੰਦਾ ਸੀ, ਅਸੀਂ ਜਨਵਰੀ ਦੇ ਮਹੀਨੇ 'ਚ ਪਹਿਲੇ ਹੀ 6 ਮਹੀਨੇ ਪਹਿਲੇ ਬਰਸਾਤਾਂ ਤੋਂ ਮੀਟਿੰਗ ਕਰਦੇ ਹੁੰਦੇ ਸੀ ਫਲੱਡ ਕੰਟਰੋਲ ਦੀ। ਉਹਦੇ ਬਾਅਦ ਅਸੀਂ ਸਾਰਾ ਜਾਇਜ਼ਾ ਲੈ ਕੇ ਇੱਕ ਮਹੀਨੇ 'ਚ ਪੈਸਾ ਦੇ ਦਿੰਦੇ ਸੀ ਤੇ ਸਾਰੇ ਹੀ ਦਰਿਆਵਾਂ ਦੇ ਬੰਨ੍ਹ ਪੱਕੇ ਹੋ ਜਾਂਦੇ ਸੀ, ਜਿੱਥੇ ਕਮਜ਼ੋਰੀ ਉਹਨੂੰ ਤਗੜਾ ਕਰ ਦਿੰਦੇ ਸੀ, ਸੇਮ ਨਾਲੇ ਸਾਫ਼ ਕਰ ਦਿੰਦੇ ਸੀ ਜੇ ਪਾਣੀ ਡਿਵਰਟ ਕਰਨਾ। ਤੇ ਉਹਦੇ ਬਾਅਦ ਅਸੀਂ ਇੱਕ ਇੱਕ ਮਿੰਟ ਮੋਨੀਟਰ ਕਰਦੇ ਸੀ ਕਿੰਨਾ ਦਰਿਆਵਾਂ 'ਚ ਪਾਣੀ ਆਇਆ ਤੇ ਕਿੰਨਾ ਕੁ ਛੱਡਣਾ। ਤੁਸੀਂ ਹੈਰਾਨ ਰਹਿ ਜਾਓਗੇ, ਆ ਇੰਨੇ ਨਲਾਇਕ ਹੈ, 4 ਸਾਲਾਂ 'ਚ ਵੀ ਨਹੀਂ ਮੀਟਿੰਗ ਕੀਤੀ ਫਲੱਡ ਕੰਟਰੋਲ ਦੀ। ਮੈਨੂੰ ਅਫਸਰ ਦੱਸ ਰਹੇ ਸੀ, ਕਹਿੰਦੇ ਅਸੀਂ ਮਗਰ ਪੈ ਰਹੇ ਕਿ ਸਾਨੂੰ ਪੈਸਾ ਦੀ ਲੋੜ ਹੈ, ਅਸੀਂ ਬੰਦ ਪੱਕੇ ਕਰਨੇ, ਦਵਾਨੀ ਨਹੀਂ ਦਿੱਤੀ, ਮਿਲਦੇ ਹੀ ਨਹੀਂ, ਮੀਟਿੰਗਾਂ ਨਹੀਂ ਹੋਈਆਂ। ਆ ਜਿਹੜਾ ਸ਼ਾਹਪੁਰ ਕੰਡੀ ਉਧਰਲੇ ਪਾਸੇ ਡੈਮ ਹੈ, ਉਧਰ ਤਾਂ ਡੈਮ ਦੀ ਇੰਨੀ ਕਮਜ਼ੋਰੀ ਸੀ, ਇਹਨਾਂ ਨੇ 7 ਮਹੀਨੇ ਪਹਿਲੇ ਲਿਖ ਕੇ ਦਿੱਤਾ ਕਿ ਜੇ ਤੁਸੀਂ ਸਾਨੂੰ ਪੈਸੇ ਨਹੀਂ ਦਿੰਦੇ ਤੇ ਇਹ ਡੈਮ ਟੁੱਟ ਸਕਦਾ ਹੈ। ਮਾਧੋਪੁਰ ਡੈਮ ਦੀ ਮੈਂ ਗੱਲ ਕਰ ਰਿਹਾ। ਦਿੱਤੇ ਹੀ ਨਹੀਂ ਤੇ ਉਹ ਟੁੱਟ ਗਿਆ ਤੇ ਸਾਰਾ ਨੁਕਸਾਨ ਹੋ ਗਿਆ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜੇ ਥੀਨ ਡੈਮ 'ਚ ਪਾਣੀ ਆਇਆ, ਨਹੀਂ ਤਾਂ ਹਰ ਮਿੰਟ ਦੀ ਰਿਪੋਰਟ ਹੁੰਦੀ ਹੈ ਕਿੰਨੇ ਫੁੱਟ ਪਾਣੀ ਆ ਗਿਆ ਤੇ ਕਿੰਨਾ ਛੱਡਣਾ ਹੈ। ਇਹਨਾਂ ਨੇ ਇੱਕ ਮਹੀਨਾ ਪਾਣੀ ਭਰਦੇ ਗਏ, ਭਰਦੇ ਗਏ, ਭਰਦੇ ਗਏ, ਇੱਕ ਬੂੰਦ ਨਹੀਂ ਛੱਡੀ। ਜਦੋਂ ਸਾਰਾ ਪਾਣੀ ਉੱਤੋਂ ਤੱਕ ਆ ਗਿਆ ਡੇਂਜਰ ਤੇ, ਇਕੱਠੇ ਹੀ ਗੇਟ ਖੋਲਤੇ ਸਾਰੇ ਤੇ ਸਾਰਾ ਪੰਜਾਬ ਡੋਬਤਾ। ਐਡੇ ਨਲਾਇਕ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਇਹ ਤਜਰਬੇ ਕਰਨੇ ਛੱਡ ਦਿਓ। ਆ ਜਿਹੜੀਆਂ ਉਹ ਨਵੀਆਂ ਜਥੇਬੰਦੀਆਂ ਆ ਜਾਂਦੀਆਂ, ਕੋਈ ਹੋਰ ਆ ਜਾਂਦਾ, ਨਾਰਾ ਦੇ ਲੈਂਦੀਆਂ, ਆਪਾਂ ਅੱਖਾਂ ਮੀਚ ਕੇ ਪਿੱਛੇ ਚ ਉਹਨਾਂ ਦੇ ਚੱਲ ਪੈਂਦੇ ਆ ਤੇ ਜਦੋਂ ਆਪਣਾ ਨੁਕਸਾਨ ਹੋ ਜਾਂਦਾ ਫਿਰ ਆਪਾਂ ਪਛਤਾਉਣੇ ਆ। 10 ਸਾਲ ਤਜਰਬਿਆਂ ਨੇ ਖਰਾਬ ਕੀਤਾ ਤੁਹਾਡਾ। ਕੋਈ ਸਹੁੰ ਖਾ ਜਾਂਦੇ, ਆਪਾਂ ਸਹੁੰ ਮੰਨ ਲੈਂਦੇ ਆ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਈ ਗੁਟਕਾ ਸਾਹਿਬ ਦੀ, ਮਤਲਬ ਜ਼ਿੰਦਗੀ 'ਚ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਗਿਆ ਤੇ ਬਸ ਤੁਹਾਨੂੰ ਫਸਾਉਣ ਵਾਸਤੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਕਹਿੰਦੇ ਹਾਂਜੀ ਹਾਂਜੀ ਠੀਕ ਹੈ। ਤੇ 5 ਸਾਲ ਹੁਣੇ ਤਬਾਹ ਕਰਤੇ। ਆ ਝਾੜੂ ਵਾਲੇ ਨੇ ਫਿਰ ਤੋਂ ਆ ਕੇ ਇਨਕਲਾਬ, ਤੇ ਦੇਖੋ ਕੀ ਹੋਇਆ। ਆਪਣੇ ਆਪਣੇ ਹੀ ਹੁੰਦੇ ਆ। ਤੁਹਾਡੇ ਸਾਹਮਣੇ ਇਹ ਤੋਂ ਵੱਡਾ ਸਬੂਤ ਕੀ ਹੈ? ਆ ਹੜ੍ਹ ਆਏ ਆ, ਕਿਹਨੇ ਸਾਥ ਦਿੱਤਾ? ਅਕਾਲੀ ਦਲ ਨੇ, ਤੁਹਾਡੇ ਆਪਣੇ। ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ, ਬੀਜੇਪੀ ਕੋਲੇ ਹੈ, ਆ ਝਾੜੂ ਵਾਲਿਆਂ ਕੋਲੇ ਹੈ, ਇਹਨਾਂ ਦੇ ਕੋਲੇ ਸਰਕਾਰ ਵੀ ਹੈ। ਕਿਸੇ ਨੇ ਤੁਹਾਡੇ ਆ ਕੇ ਦੁੱਖ ਸੁੱਖ 'ਚ ਬਾਂਹ ਫੜੀ, ਕੋਈ ਸਾਥ ਦਿੱਤਾ? ਨਹੀਂ।
ਉਹ ਤਾਂ ਇਕੱਲਾ ਲੁੱਟਣ ਆਉਂਦੇ ਆ, ਲੁੱਟ ਕੇ ਚਲੇ ਜਾਓ, ਤੁਹਾਡੇ ਦੁੱਖ ਦਰਦ ਦੇ ਸਾਥੀ ਨਹੀਂ ਹੈ। ਸਾਡੇ ਵਾਸਤੇ ਆਪਣਾ ਘਰ ਹੈ। ਸਾਡਾ ਤੁਹਾਨੂੰ ਤਕਲੀਫ ਹੁੰਦੀ ਹੈ, ਸਾਨੂੰ ਤਕਲੀਫ ਹੁੰਦੀ ਹੈ, ਕਿਉਂਕਿ ਆਪਣੇ ਪਰਿਵਾਰ ਨੂੰ ਕੁਝ ਨੁਕਸਾਨ ਹੋਇਆ। ਇਹਨਾਂ ਵਾਸਤੇ ਆ ਪਰਿਵਾਰ ਨਹੀਂ ਹੈ। ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਹੈ। ਇਸ ਕਰਕੇ ਹਲੇ ਵੀ ਬੇਨਤੀ ਕਰਦਾ, ਆ ਧੜਿਆ ਛੱਡ ਦਿਓ, ਦੂਜੇ ਕੰਮ ਛੱਡ ਦਿਓ। ਕਈ ਆਉਣਗੇ, ਕੋਈ ਨਵਾਂ ਨਾਰਾ ਲੈਣਗੇ ਜੀ ਅਸੀਂ ਆਹ ਪੰਥ ਹੈ, ਕੋਈ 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 ਪੰਥ ਹੈ। ਪੰਥ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ। ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗ, ਮੈਂ ਤੁਹਾਨੂੰ ਦੱਸਾਂ, ਆਪਣੇ ਤੁਹਾਡੇ ਨਾਲੋਂ ਜ਼ਿਆਦਾ ਸਿਆਣੇ ਸੀ। ਉਦੋਂ ਕੋਈ ਸੋਚਦੇ ਸਮਝਦੇ ਨਹੀਂ ਸੀ, ਉਹ ਤਾਂ ਅੱਖਾਂ ਮੀਚ ਕੇ ਤੱਕੜੀ ਨੂੰ ਵੋਟ ਪਾਉਂਦੇ ਸੀ, ਕਹਿੰਦੇ ਸਾਡੀ ਕੌਮ ਦੀ ਜਥੇਬੰਦੀ ਹੈ। ਉਦੋਂ ਇੱਕ ਬੰਦਾ ਪਿੰਡ 'ਚ ਮੋਢੀ ਹੁੰਦਾ ਸੀ, ਸਾਰਾ ਪਿੰਡ ਨਾਲ ਲੱਗਦਾ ਸੀ। ਅੱਜ ਹਰ ਬੰਦਾ ਕਹਿੰਦਾ ਮੇਰੇ ਘਰੇ ਨਹੀਂ ਆਈ ਤੇ ਮੈਂ ਝੰਡਾ ਦੂਜਾ ਲਾ ਲੈਣਾ। ਤੇ ਨੁਕਸਾਨ ਕੀ ਹੋ ਗਿਆ? ਸਾਰਿਆਂ ਦਾ ਨੁਕਸਾਨ ਹੋਇਆ ਨਾ। ਇੰਨਾ ਨੁਕਸਾਨ ਹੋ ਗਿਆ ਕਿ ਪੰਜਾਬ ਜਿਹੜਾ ਪਹਿਲੇ, ਦੂਜੇ, ਤੀਜੇ ਨੰਬਰ ਤੇ ਤਰੱਕੀ ਵਾਲਾ ਸੂਬਾ ਸੀ, ਅੱਜ 19 ਨੰਬਰ ਤੇ ਆ ਗਿਆ, 19 ਨੰਬਰ ਤੇ। ਕੋਈ ਪੈਸਾ ਲਾਉਣ ਨੂੰ ਤਿਆਰ ਨਹੀਂ, ਇੱਥੇ ਆਉਣ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਲਾਅ ਐਂਡ ਆਰਡਰ ਖਰਾਬ ਹੈ, ਬੁਰਾ ਹਾਲ ਹੈ ਇੱਥੇ। ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਸਰਕਾਰ ਚੱਲਦੀ ਹੈ, ਨਹੀਂ ਚੱਲਦੀ ਹੈ। ਹੁਣ ਫੈਸਲੇ ਦੀ ਘੜੀ ਆਉਣੀ ਹੈ, ਜੇ ਤੁਸੀਂ ਫਿਰ ਤੋਂ ਸਹੀ ਫੈਸਲਾ ਨਹੀਂ ਕੀਤਾ ਫਿਰ ਤਾਂ ਰੱਬ ਰਾਖਾ। ਮੈਂ ਤੁਹਾਨੂੰ ਸਭ ਦੱਸਾਂ, ਐਡਾ ਮਾੜਾ ਹਾਲ ਹੈ। ਸ਼੍ਰੋਮਣੀ ਅਕਾਲੀ ਦਲ, ਮੈਨੂੰ ਯਾਦ ਹੈ ਜੋ ਹੜ੍ਹ ਆਏ ਸੀ, ਪਹਿਲੀ ਵਾਰ ਮੀਟਿੰਗ ਹੋਈ, ਮੈਂ ਜਾ ਕੇ ਹਰ ਜਗ੍ਹਾ ਗਿਆ ਤੇ ਮੈਂ ਦੇਖਿਆ, ਚਲੋ ਗਲਤੀ ਕਰਕੇ ਨੁਕਸਾਨ ਹੋ ਗਿਆ, ਕਰਤਾ ਸਰਕਾਰ ਨੇ, ਘੱਟ ਤੋਂ ਘੱਟ ਉਹਦੇ ਬਾਅਦ ਤਾਂ ਤੁਸੀਂ ਮਦਦ ਤੇ ਆ ਜਾਓ, ਉਹਦੇ ਬਾਅਦ ਤਾਂ ਤੁਸੀਂ ਬੰਦ ਰੋਕਣ ਵਾਸਤੇ ਡੀਜ਼ਲ ਦਿਓ, ਮਸ਼ੀਨਾਂ ਦਿਓ, ਇੰਜੀਨੀਅਰ ਭੇਜੋ। ਕੁਛ ਨਹੀਂ ਕੀਤਾ। ਜੋ ਕੁਛ ਵੀ ਥੋੜਾ ਮੋਟਾ ਰੋਕਿਆ, ਬੰਦ ਕੀਤੇ ਤਕੜੇ ਆਪਣੇ ਲੋਕਾਂ ਨੇ ਕੀਤੇ, ਆਪਣੇ ਕੋਲੋਂ ਪੈਸਾ ਲਾ ਕੇ ਹਜ਼ਾਰ ਹਜ਼ਾਰ ਰੁਪਏ ਕਿੱਲਾ ਇਕੱਠਾ ਜੋੜ ਕੇ ਉਹ ਕਰ ਰਹੇ। ਹਲੇ ਤੱਕ ਨਹੀਂ ਕੁਛ ਕੀਤਾ ਉਹਨਾਂ ਨੇ, ਹਲੇ ਤੱਕ। ਸੋ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਮੈਂ ਐਜ਼ ਅ ਪ੍ਰਧਾਨ ਮੈਂ ਕਿਹਾ ਸੀ ਕਿ ਅਸੀਂ ਹਰ ਕਿਸਮ ਦੀ ਸੇਵਾ ਲਵਾਂਗੇ, ਤੇ ਅਸੀਂ, ਮੈਨੂੰ ਬੜੀ ਮਾਣ ਹੈ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ, ਸਾਰਿਆਂ ਨੇ ਇਕੱਠੇ ਹੋ ਕੇ ਆਪਣਾ ਜਿੰਨਾ ਤਿਲ ਫੁੱਲ ਥੋੜਾ ਮੋਟਾ ਪਾ ਪਾ ਕੇ।
ਬੋਲੇ ਸੋ ਨਿਹਾਲ।
ਆ ਦੇਖੋ, ਬੀ ਦੀ ਸੇਵਾ ਵੀ ਵਰਕਰ ਕਰ ਰਹੇ ਆ ਆਪਣੇ ਆਪ ਲੈ ਕੇ। ਕੋਈ ਮੈਂ ਕਿਹਾ ਸੀ ਭਾਵੇਂ ਕੋਈ 5 ਕਿਲੋ ਕਣਕ ਦੇ ਦੇ, ਭਾਵੇਂ 2 ਕਿਲੋ ਲੈ ਲੈ, ਭਾਵੇਂ ਕਿਲੋ ਪਾ ਦੇ, ਆਪਾਂ ਤਾਂ ਆਪਣੇ ਪਰਿਵਾਰ 'ਚ ਹੀ ਭੇਜਣੀ ਹੈ ਕਿਤੇ। ਤੋਂ ਅਸੀਂ ਮੈਨੂੰ ਇਹ ਤੋਂ ਪਹਿਲੇ ਚਾਰਿਆ ਵੀ ਭੇਜਿਆ ਸੀ, ਮੈਂ ਪਹੁੰਚ ਗਿਆ ਤੁਹਾਡੇ ਕੋਲ। ਹਾਂ, 1000 ਗੱਠ ਚਾਰੇ ਦੀ ਸੀ। ਮੈਂ ਉਹਦੇ ਬਾਅਦ ਬੀ ਦਾ ਕਿਹਾ ਸੀ, ਮੈਂ ਬੀ ਅਸੀਂ ਦੇਣਾ ਸ਼ੁਰੂ ਕਰ ਦਿੱਤਾ। ਤਕਰੀਬਨ ਥੋੜੇ ਦਿਨ ਪਹਿਲੇ 1000 ਕੁਇੰਟਲ ਉਦੋਂ ਭੇਜਿਆ ਸੀ ਅਜਨਾਲੇ, ਅੱਜ ਤੁਹਾਡੇ ਕੋਲੇ ਅੱਜ 1000 ਕੁਇੰਟਲ ਹੈ ਤੇ ਕੋਈ 2500 ਏਕੜ ਹੋਰ ਵੀ ਲੋੜ ਪਈ ਮੈਨੂੰ ਨਾਲ ਦੇ ਨਾਲ ਦੱਸਦੇ ਜਾਇਓ। ਅਸੀਂ ਜੋ ਕਿਹਾ ਉਹ ਕਰਕੇ ਦਿਖਾਉਣਾ। ਤੇ ਇਹਦੇ ਬਾਅਦ ਅਸੀਂ ਤਕਰੀਬਨ ਗਰੀਬ ਜਨਤਾ ਜਿਨ੍ਹਾਂ ਦੇ ਕੋਲੇ ਕੁਛ, ਕਈ ਤਾਂ ਆਪਣੇ ਕਿਸਾਨਾਂ ਨੂੰ ਤਾਂ ਚਲੋ ਉਹ ਫਸਲ ਵਾਸਤੇ ਆ ਜਾਊਗਾ, ਪਰ ਕਈ ਗਰੀਬ ਆ ਜਿਹਨਾਂ ਦਿਹਾੜੀਆਂ ਮਰ ਗਈਆਂ, ਉਹਨਾਂ ਵਾਸਤੇ ਵੀ ਅਸੀਂ ਵਰਕਰਾਂ ਨੂੰ ਬੇਨਤੀ ਕੀਤੀ ਹੈ, ਸਾਰਿਆਂ ਨੇ ਬੜਾ ਇਕੱਠਾ ਕੀਤਾ ਤੇ ਕਣਕ ਵੀ ਦੇਵਾਂਗੇ ਉਹ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਅਗਲੇ ਮਹੀਨੇ। ਇਸ ਮਹੀਨੇ ਵੀ ਪੂਰਾ ਕਰ ਦਈਏ। ਸੋ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹਣਾ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਓ ਤਾਂ ਬਚਾਂਗੇ, ਨਹੀਂ ਤਾਂ ਬਹੁਤ ਬੁਰਾ ਹਾਲ ਹੈ। ਹੁਣ ਤਾਂ ਬਾਹਰਲੇ ਮੁਲਕ ਵੀ ਜਾਣਾ ਔਖਾ ਹੈ, ਹੁਣ ਤਾਂ ਕੈਨੇਡਾ, ਆਸਟ੍ਰੇਲੀਆ ਸਾਰੇ ਬੰਦ ਕਰ ਰਹੇ ਆਪਣੇ ਬੱਚੇ ਉੱਥੇ ਹੁਣ ਲੈਣ ਨੂੰ, ਹੁਣ ਅੱਗੇ ਤੋਂ ਨਹੀਂ ਲੈਣਗੇ। ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਤੇ ਅਕਾਲੀ ਦਲ ਨੂੰ ਲੈ ਆਓ।
ਦਰਿਆ 'ਚ ਸੁੱਟ ਦੇਣ।
ਜੋ ਕੁਝ ਵੀ ਬਣਿਆ ਤੁਸੀਂ ਆਪ ਜਾਣਦੇ ਹੋ, ਤੁਹਾਡੇ ਹਲਕੇ ਜਾਣਦੇ ਹੋ, ਮੋਗੇ ਵਾਲੇ ਜਾਣਦੇ ਹੋ, ਅਕਾਲੀ ਸਰਕਾਰ ਨੇ ਕੀਤੇ, ਕਿਉਂਕਿ ਅਕਾਲੀ ਸਰਕਾਰ ਤੁਹਾਡੀ ਆਪਣੀ ਹੈ। ਸੋ ਜ਼ਿਆਦਾ ਸਮਾਂ ਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹਦੇ ਬਾਅਦ ਆਪਾਂ ਜਿਹੜੇ ਬੀ ਸਰਟੀਫਾਈਡ ਬੀ ਹੈ ਉਹ ਅਸੀਂ ਕਹਿ ਕੇ ਜਿਵੇਂ ਸਿਸਟਮ ਬਣਾ ਲਓ, ਜਿਵੇਂ ਬਣਨਾ ਉਹ ਤੁਸੀਂ ਦੇਖ ਲਿਓ। Thank you.